ਵਾਲਮੀਕ ਆਸ਼ਰਮ ਧੂਨਾ ਸਾਹਿਬ ਟਰੱਸਟ ਸੰਤ ਮਲਕੀਤ ਨਾਥਜੀ ਦੀ ਰਹਿਨੁਮਾਈ ਹੇਠ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ,
ਜਿਸ ਵਿੱਚ
ਸੰਤ ਗਿਰਧਾਰੀ ਨਾਥ ਜੀ, ਸੰਤ ਸੇਵਕ ਨਾਥ ਜੀ, ਸੰਤ ਬਾਬਾ ਬਾਲਕ ਨਾਥ ਜੀ, ਸੰਤ ਬਾਬਾ ਰਕੇਸ਼ ਨਾਥ ਜੀ, ਸੰਤ ਬਾਬਾ ਬਲਵੰਤ ਨਾਥ ਜੀ, ਸੰਤ ਬਾਬਾ ਲਕਸ਼ਮਣ ਸਿੰਘ ਜੀ ਬੱਬੂ ਸ਼ਾਹ ਵਾਈਸ ਪ੍ਰਧਾਨ ਪੰਜਾਬ, ਚੇਅਰਮੈਨ ਪ੍ਰਕਾਸ਼ ਗੱਬਰ ਅਤੇ ਅਮਿਤ ਕੁਮਾਰ, ਸਰਵਣ ਨਾਥ ਜੀ, ਪ੍ਰਗਟ ਨਾਥ ਜੀ, ਬਲਵਿੰਦਰ ਸਿੰਘ ਜੀ, ਹਰੀਸ਼ ਪਟਵਾਰੀ, ਬਾਬਾ ਕੁਲਵਿੰਦਰ ਸਿੰਘ ਪੰਜਵੜ, ਸਰਬਜੀਤ ਸਿੰਘ, ਅਮਨਜੀਤ ਸਿੰਘ ਕੌਰ, ਸੌਰਵ, ਰਾਜ ਕੁਮਾਰ ਰਾਮਬਾਗੀਆ,ਸੰਨੀ ਪ੍ਰਧਾਨ, ਆਲ ਇੰਡੀਆ ਪ੍ਰੈਸ ਸਕੱਤਰ ਤੇ ਅਸ਼ੋਕ ਮਲਹੋਤਰਾ, ਹੋਰ ਵੀ ਸਾਧੂ ਸੰਤ ਤੇ ਸਮਾਜ ਤੇ ਪੁਲਿਸ ਪ੍ਰਸ਼ਾਸਨ ਤੇ ਵਿਨੋਦ ਕੁਮਾਰ ਬਿੱਟਾ ਪ੍ਰਧਾਨ ਸਫਾਈ ਸੇਵਕ ਫੈਡਰੇਸ਼ਨ ਆਦਿ ਮੌਜੂਦ ਸਨ।
ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰ ਹਰੀਨਾਥ ਮਹਾਰਾਜ ਕੀ ਜੈ। ਹਾਜ਼ਰਾ ਹਜ਼ੂਰ ਗੱਦੀ ਤੇ ਵਿਰਾਜਮਾਨ ਸਾਹਿਬ ਪਾਤਸ਼ਾਹ ਸਤਿਗੁਰ ਮਲਕੀਤ ਨਾਥ ਮਹਾਰਾਜ ਕੀ ਜੈ। ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਸ਼ਕਤੀ ਅਮਰ ਹੈ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਮੂਹ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਕਿ ਜੋ ਪਾਵਨ ਵਾਲਮੀਕ ਤੀਰਥ ਦੇ ਉੱਤੇ ਨਿਸ਼ਾਨ ਸਾਹਿਬ ਨੂੰ ਲੈ ਕੇ ਜਾਂ ਝੰਡੇ ਦੇ ਮਸਲੇ ਨੂੰ ਲੈ ਕੇ ਜੋ ਗੱਲ ਚੱਲ ਰਹੀ ਸੀ, ਉਹ ਕੱਲ੍ਹ ਸਾਡੀ ਸੰਤ ਸਮਾਜ ਦੀ ਤੇ ਔਰ ਪ੍ਰਸ਼ਾਸਨ ਦੀ, ਧੂਨਾ ਸਾਹਿਬ ਟਰੱਸਟ ਦੀ ਜਿਹੜੀ ਉਹ ਮੀਟਿੰਗ ਹੋ ਚੁੱਕੀ ਆ। ਇਹਦੇ ਵਿੱਚ ਨਿਰਣਾ ਲਿਆ ਗਿਆ ਕਿ 27 ਅਕਤੂਬਰ ਨੂੰ ਜਿਹੜਾ ਉਹ ਪਾਵਨ ਵਾਲਮੀਕ ਤੀਰਥ ਦੇ ਉੱਤੇ ਸੰਤਾਂ ਦਾ ਸੰਮੇਲਨ ਕਰਕੇ ਤੇ ਜਿਹੜਾ ਇਹ ਝੰਡਾ ਚੜ੍ਹਾਇਆ ਜਾਏਗਾ। ਉਹਦੇ ਵਿੱਚ ਜਿਹੜੀ ਉਹ ਸਰਕਾਰ ਵੀ ਸਹਿਮਤ ਆ, ਉਹਨਾਂ ਨੇ ਸਾਨੂੰ ਜਿਹੜੀ ਉਹ ਚਿੱਠੀ ਉਹ ਜਾਰੀ ਕਰ ਦਿੱਤੀ ਉਸ ਦਿਨ ਦੀ। ਇਸ ਕਰਕੇ ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਜੋ ਧਰਨੇ ਦੀ ਕਾਲ ਦਿੱਤੀ ਸੀ, ਉਹ ਅਸੀਂ ਵਾਪਸ ਲੈਂਦੇ ਹਾਂ। ਉਹਦੇ ਨਾਲ ਨਾਲ ਜੋ ਆਪਣਾ ਪਾਵਨ ਵਾਲਮੀਕ ਤੀਰਥ ਉੱਤੇ ਵੱਲੋਂ ਜਿਹੜੀ ਉਹ ਤੀਰਥ ਦੇ ਉੱਤੇ ਜੋ ਚੱਲਦੀ ਆ ਸ਼ੋਭਾ ਯਾਤਰਾ, ਉਹ 4 ਅਕਤੂਬਰ ਨੂੰ ਨਿਕਲਣੀ ਆ। ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਉਹਦੇ ਵਿੱਚ ਵੱਧ ਚੜ੍ਹ ਕੇ ਆਉਣਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਉਹ ਝੰਡੇ ਵਾਲੀ ਫੋਟੋ ਕਿੱਥੇ ਆ?
ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ।
ਅਸੀਂ 12 ਤਰੀਕ ਤੇ ਜਿਹੜੀ ਕਾਲ ਦਿੱਤੀ ਸੀ ਵੀ 30 ਤਰੀਕ ਨੂੰ ਨਿਸ਼ਾਨ ਸਾਹਿਬ ਨਾ ਲੱਗੇਗਾ ਤੇ ਭੰਡਾਰੀ ਪੁਲ ਜਾਮ ਕਰਾਂਗੇ। ਕੱਲ੍ਹ ਸਾਡੀ ਮਾਨਯੋਗ ਸਾਡੇ ਗੱਦੀ ਨਸ਼ੀਨ ਮਲਕੀਤ ਨਾਥ ਜੀ, ਗੱਦੀ ਨਸ਼ੀਨ ਸਾਡੇ ਗਿਰਧਾਰੀ ਨਾਥ ਜੀ, ਸੇਵਕ ਨਾਥ ਜੀ ਤੇ ਹੋਰ ਵੀ ਸਾਰੇ ਸੰਤ ਸਾਡੇ ਜਿੰਨੇ ਵੀ ਸੰਤ ਸੀ, ਕੱਲ੍ਹ ਸੰਤਾਂ ਦੀ ਮੀਟਿੰਗ ਹੋਈ। ਉਹਦੇ ਵਿੱਚ ਪ੍ਰਸ਼ਾਸਨ ਵੀ ਸੀ, ਜਿਹਦੇ ਵਿੱਚ ਐਸਪੀ ਹਰਪਾਲ ਔਰ 4 ਡੀਐਸਪੀ, ਇੱਕ ਐਸਡੀਐਮ ਪਲਵ ਜੀ, ਜਿਨ੍ਹਾਂ ਦੇ ਨਾਲ ਗੱਲ ਹੋਈ ਆ। ਸਾਡੇ ਸੰਤ ਸਮਾਜ ਨੇ ਜੋ ਫੈਸਲਾ ਲਿੱਤਾ, ਅਸੀਂ ਉਹਨਾਂ ਨਾਲ ਸਹਿਮਤ ਹਾਂ। ਸੰਤ ਸਮਾਜ 27 ਅਕਤੂਬਰ ਦਾ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਵੀ ਇੱਕ ਮਹੀਨੇ ਦਾ ਸਾਨੂੰ ਟਾਈਮ ਦੇ ਦਿਓ, ਨਾਲ ਪ੍ਰਗਟ ਦਿਨ ਨਿਕਲ ਜਾਏਗਾ ਤੇ ਅਸੀਂ 7 ਤਰੀਕ ਤੇ ਸਾਡਾ ਪ੍ਰਗਟ ਦਿਨ ਆ ਤੇ 27 ਤਰੀਕ ਤੇ ਤੁਹਾਡਾ ਜੋ ਸੰਤ ਸਮਾਜ ਦਾ ਫੈਸਲਾ ਹੋਏਗਾ ਉਹ ਉੱਥੇ ਲਾਗੂ ਹੋਏਗਾ। ਇਸ ਮੀਟਿੰਗ ਦੇ ਵਿੱਚ ਸੰਤ ਸਮਾਜ ਤੋਂ ਕੋਈ ਵੀ ਕਿਸੇ ਤਰ੍ਹਾਂ ਦੀ ਜਥੇਬੰਦੀ ਕੋਈ ਨਹੀਂ ਵਿੱਚ ਉਹਦੇ 'ਚ ਇੰਟਰਫੇਅਰ ਹੋਏਗੀ। ਸਵਾਏ ਸੰਤ ਸਮਾਜ ਦਾ, ਜੋ ਸੰਤ ਸਮਾਜ ਦਾ ਫੈਸਲਾ ਉਹਦੇ ਸੰਬੰਧ ਦੇ ਵਿੱਚ ਅਸੀਂ ਆਪਣੀ ਕਾਲ ਜਿਹੜੀ ਆ ਨਾ 30 ਤਰੀਕ ਵਾਲੀ, ਸਫਾਈ ਸੇਵਕਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਵੀ ਸਾਡੀ ਜਿਹੜੀ ਆ ਇਹ ਧਰਨੇ ਦੀ ਕਾਲ ਇਹ ਗਾਂਹ ਪਾਈ ਗਈ ਆ। ਇਹ ਅਸੀਂ ਹੁਣ 10 ਤੋਂ ਬਾਅਦ ਦੇਖਾਂਗੇ, 10 ਅਕਤੂਬਰ ਤੋਂ ਬਾਅਦ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਨਾ, ਸਫਾਈ ਸੇਵਕਾਂ ਨੂੰ, ਬਾਹਰੋਂ ਅੰਦਰੋਂ ਆਉਣ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹ ਧਰਨੇ ਦੀ ਕਾਲ ਨੂੰ ਸਵੀਕਾਰ ਕਰਨਾ, ਅਸੀਂ ਹੁਣ ਵਾਪਸ ਲੈ ਲਈ। ਠੀਕ ਹੈ ਜੀ।
ਕਿ ਮੈਂ ਰਕੇਸ਼ ਨਾਥ, ਜਨਰਲ ਸੈਕਟਰੀ, ਸੰਤ ਮਹਾਸਭਾ ਭਾਰਤ ਧੂਨਾ ਸਾਹਿਬ ਟਰੱਸਟ, ਜੋ ਬੀਤੇ ਦਿਨੀ 12 ਤਰੀਕ ਨੂੰ ਜੋ ਸੰਤ ਸਮਾਜ ਦੀ ਮੀਟਿੰਗ ਦੇ ਵਿੱਚ ਸ਼੍ਰੀਮਾਨ ਵਿਨੋਦ ਕੁਮਾਰ ਬਿੱਟਾ ਜੀ ਵੱਲੋਂ, ਜੋ ਕਿ ਮਜ਼ਦੂਰ ਕਾਰਪੋਰੇਸ਼ਨ ਸਫਾਈ ਕਰਮਚਾਰੀਆਂ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਵੱਲੋਂ ਜਿਹੜੀ ਕਿ ਇੱਕ ਕਾਲ ਦਿੱਤੀ ਗਈ ਸੀ ਲਾਲ ਤੀਰ ਕਮਾਨ ਵਾਲੇ ਝੰਡੇ ਨੂੰ ਲੈ ਕੇ, ਜੋ ਕਿ ਉਹ ਕਾਲ ਦਿੱਤੀ ਗਈ ਸੀ 30 ਤਰੀਕ ਦੀ ਕਿ 29 ਤਰੀਕ ਨੂੰ ਜੋ ਆਪਣੇ ਤੀਰਥ ਤੇ, ਪਾਵਨ ਵਾਲਮੀਕੀ ਤੀਰਥ ਤੇ ਜੋ ਲਾਲ ਰੰਗ ਦਾ ਝੰਡਾ ਚੜ੍ਹਾਉਣ ਦੀ ਜੋ ਕਾਲ ਦਿੱਤੀ ਗਈ ਸੀ ਕਿ 29 ਤਰੀਕ ਤੱਕ ਜੇ ਚੜ੍ਹ ਗਿਆ ਠੀਕ ਹੈ, ਨਹੀਂ ਤਾਂ 30 ਤਰੀਕ ਨੂੰ ਜੋ ਕਿ ਭੰਡਾਰੀ ਪੁਲ ਚੱਕਾ ਜਾਮ, ਭੁੱਖ ਹੜਤਾਲ ਔਰ ਕੀਤੀ ਜਾਣੀ ਸੀ, ਜਿਹਦੀ ਕਿ ਕੱਲ੍ਹ ਦਾ ਟਾਈਮ, ਕੱਲ੍ਹ ਪ੍ਰਸ਼ਾਸਨ ਨਾਲ ਸਾਹਿਬ ਪਾਤਸ਼ਾਹ ਸਤਿਗੁਰ ਮਲਕੀਤ ਨਾਥ ਮਹਾਰਾਜ ਜੀ, ਸਾਹਿਬ ਪਾਤਸ਼ਾਹ ਸਤਿਗੁਰ ਗਿਰਧਾਰੀ ਨਾਥ ਮਹਾਰਾਜ ਜੀ, ਸਾਹਿਬ ਪਾਤਸ਼ਾਹ ਸਤਿਗੁਰ ਸੇਵਕ ਨਾਥ ਮਹਾਰਾਜ ਜੀ ਔਰ ਆਈਆਂ ਹੋਈਆਂ ਸਾਧ ਸੰਗਤ ਔਰ ਸਾਰੇ ਸਾਧੂਆਂ ਦੇ ਵਿੱਚ ਜੋ ਕਿ ਸੰਤਾਂ ਨੇ ਔਰ ਪ੍ਰਸ਼ਾਸਨ ਨੇ ਮੀਟਿੰਗ ਇੱਕ ਕੀਤੀ ਜੋ ਧੂਨਾ ਸਾਹਿਬ ਟਰੱਸਟ ਤੇ ਹੋਈ ਹੈ। ਉਸ ਮੀਟਿੰਗ ਦੇ ਵਿੱਚ ਨਿਰਣਾ ਲਿੱਤਾ ਗਿਆ, ਜੋ ਮਹਾਂਪੁਰਸ਼ਾਂ ਵੱਲੋਂ ਮੰਗ ਸੀ ਲਾਲ ਝੰਡਾ ਤੀਰ ਕਮਾਨ ਵਾਲਾ ਲਹਿਰਾਉਣ ਦੀ, ਉਹਨੂੰ ਪ੍ਰਸ਼ਾਸਨ ਵੱਲੋਂ ਸਵੀਕਾਰ ਕੀਤਾ ਗਿਆ, ਜਿਹਦੇ ਵਿੱਚ ਅੱਜ ਪੂਰੇ ਸੰਤ ਸਮਾਜ ਵੱਲੋਂ ਔਰ ਸ਼੍ਰੀਮਾਨ ਵਿਨੋਦ ਕੁਮਾਰ ਬਿੱਟਾ ਜੀ ਵੱਲੋਂ ਇਹ ਜਿਹੜੀ 30 ਤਰੀਕ ਦੀ ਧਰਨੇ ਦੀ ਕਾਲ ਸੀ, ਉਹਨੂੰ ਬਰਖਾਸਤ ਕੀਤਾ ਜਾਂਦਾ ਹੈ। ਔਰ ਆਉਣ ਵਾਲੇ ਟਾਈਮ ਨੂੰ ਜੋ 27 ਅਕਤੂਬਰ ਦਾ ਟਾਈਮ ਦਿੱਤਾ ਗਿਆ ਹੈ, ਉਦਣ ਜਿਹੜਾ ਕਿ ਸਾਰੇ ਸੰਤ ਸਮਾਜ ਕੁੱਲ ਪੂਰੇ ਭਾਰਤ ਚੋਂ, ਕੋਨੇ-ਕੋਨੇ ਚੋਂ, ਪੂਰੇ ਪੰਜਾਬ ਚੋਂ ਸੰਤ ਸਮਾਜ ਆ ਰਹੇ ਨੇ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਉਹ ਝੰਡੇ ਦਾ ਜਿਹੜਾ ਕਿ ਨੀਂਹ ਪੱਥਰ ਰੱਖਿਆ ਜਾਏਗਾ। ਇੰਨਾ ਹੀ ਕਹਿੰਦੇ ਹੋਏ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਇਹ ਨਕਸ਼ਾ ਹੀ ਹਲੇ ਜੋ ਤਿਆਰ ਕਰਾਂਗੇ।
ਕੱਲ ਇੱਕ ਵਿਸ਼ਾਲ ਮੀਟਿੰਗ ਹੋਈ ਜਿਹਦੇ ਵਿੱਚ ਸਾਰਾ ਹੀ ਸੰਤ ਸਮਾਜ, ਕੋਈ ਸੰਸਥਾ ਨਹੀਂ,
ਪਾਣੀ ਪੂਣੀ ਬੁਲਾ।
ਪ੍ਰਸ਼ਾਸਨ ਦਾ ਆਪਸੀ ਫੈਸਲਾ ਹੋਇਆ। ਫੈਸਲਾ ਇਹੀ ਹੋਇਆ ਕਿ ਲਾਲ ਨਿਸ਼ਾਨ ਦਾ ਝੰਡਾ 108 ਫੁੱਟ, ਦੋ ਝੰਡੇ ਲੱਗੇ, ਇੱਕ ਲਾਭੇ ਦੇ ਕੁਸ਼ ਦਾ, 10 ਬਾਈ 8 ਦਾ ਫਾਊਂਡੇਸ਼ਨ ਹੋਏਗਾ, 4 ਫੁੱਟ ਉੱਚਾ ਹੋਏਗਾ, ਉਹਦੇ ਉੱਤੇ 108 ਫੁੱਟ ਝੰਡਾ ਨਿਸ਼ਾਨ ਸਾਹਿਬ ਲੱਗੇਗਾ। ਉਹਦੇ ਵਿੱਚ ਸੰਤ ਸਮਾਜ ਨੇ ਇਹ ਲੜਾਈ ਲੜੀ ਹੈ ਸਾਰੀ, ਲੋਅਰ ਕੋਰਟ ਤੋਂ ਲਾ ਕੇ ਸੁਪਰੀਮ ਕੋਰਟ ਤੱਕ। ਸੰਤ ਸਮਾਜ ਦੀ ਦੇਖ ਰੇਖ ਦੇ ਵਿੱਚ ਇਹ ਮੰਦਰ ਬਣਿਆ। ਸੰਤ ਸਮਾਜ ਹੀ ਨਿਸ਼ਾਨ ਸਾਹਿਬ ਲਵੇਗਾ। ਸੰਤ ਸਮਾਜ ਹੀ ਜਿੰਨੇ ਵੀ ਪੈਸੇ, 5 ਲੱਖ ਰੁਪਏ ਦਾ ਪ੍ਰੋਜੈਕਟ ਹੈ, ਸੰਤ ਸਮਾਜ ਲਾਵੇਗਾ। ਕਿਸੇ ਸੰਸਥਾ ਕੋਲੋਂ 100 ਰੁਪਈਆ ਨਹੀਂ ਲਿਆ ਜਾਏਗਾ। ਕਾਰਨ ਜਿੰਨੇ ਵੀ ਕੇਸ ਸੰਤਾਂ ਨੇ ਲੜੇ ਆ, ਕਿਸੇ ਸੰਤਾਂ ਨੇ ਅੱਜ ਤੱਕ ਕੋਈ ਸੰਸਥਾ ਨੇ ਕੋਈ ਪੈਸਾ ਨਹੀਂ ਦਿੱਤਾ, ਨਾ ਅਸੀਂ ਕਿਸੇ ਦੇ ਪੈਸੇ ਲਾਉਣੇ ਆ, ਕਿਉਂਕਿ ਗੱਦਾਰਾਂ ਦੇ ਤੇ ਝੂਠਿਆਂ ਦੇ ਵਿੱਚ ਕੋਈ ਹਿੱਸਾ ਨਹੀਂ ਪਾਇਆ ਜਾਵੇਗਾ। ਸੰਤ ਸਮਾਜ ਆਪਣੇ ਆਪਣੇ ਇਮਾਨਦਾਰੀ ਦੇ ਤੇ ਆਪਣੇ ਕੋਲੋਂ ਪੈਸੇ ਲਾ ਕੇ ਭਗਵਾਨ ਵਾਲਮੀਕ ਮਹਾਰਾਜ ਦਾ ਲਵ ਕੁਸ਼ ਦਾ ਨਿਸ਼ਾਨ ਸਾਹਿਬ ਲਾਲ ਝੰਡੇ ਵਾਲਾ ਤੀਰ ਕਮਾਨ ਵਾਲਾ ਝੁਲਦਾ ਹੀ ਰਹੇਗਾ, ਝੁਲਦਾ ਹੈ, ਝੁਲਦਾ ਰਹੇਗਾ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।